ਬਹੁਤ ਬਹੁਤ ਵਧਾਈਆਂ ਜੀ।
ਸਾਡੇ ਮਾਈ ਦਾ ਲੈਂਕੜਾ
ਇੱਕ ਮਿੰਟ ਮੰਮਾ ਨਾ ਆਇਆ। ਪਾਪਾ ਉਹ ਨਾ।
ਇੱਕ ਮਿੰਟ ਰੁਕੋ। ਆਓ ਮੰਦਰ ਲੈ ਕੇ ਆਓ ਸਾਰੇ। ਜੈਕਾਰਾ ਸ਼ੇਰਾਂ ਵਾਲੇ ਦਾ। ਪ੍ਰਧਾਨ ਜੀ, ਧਿਆਨ ਸਾਹਮਣੇ। ਹਾਂ ਸਰ, ਆਪਣਾ ਨਾਮ ਜੀ ਆਪਣਾ।
ਮੈਂ engineer S K Mahajan, Canal Colony A block ਨਿਵਾਸੀ। ਅੱਜ ਜੋ ਕਿ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਸਾਡੇ ਏ ਬਲਾਕ ਕਨਾਲ ਕਲੋਨੀ ਦੇ ਔਰ ਸੀ ਬਲਾਕ ਕਨਾਲ ਕਲੋਨੀ ਦੇ ਮੰਦਿਰ ਵਿੱਚ, ਜਿਹੜਾ ਅੱਜ ਛੱਤੀਵਾਂ ਸਾਲਾਨਾ ਜਾਗਰਣ ਜਿਹੜਾ ਹੋਣ ਜਾ ਰਿਹਾ। ਮਹਾਮਾਈ ਦੀ ਕਿਰਪਾ ਨਾਲ ਹਮੇਸ਼ਾ ਹੀ ਸਾਡੇ ਮੰਦਿਰ ਦੇ ਪ੍ਰਧਾਨ ਓਮ ਪ੍ਰਕਾਸ਼ ਜੀ ਬਹੁਤ ਹੀ ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਮੰਦਿਰ ਦੇ ਸਹਿਯੋਗੀ ਜਿਹੜੇ ਨਾਲ ਖੜੇ ਆ, ਉਹਨਾਂ ਵੱਲੋਂ ਦਿਨ ਰਾਤ ਇੱਕ ਕਰਕੇ ਮੰਦਿਰ ਦੀ ਜਿਹੜੀ ਹੈ ਉਹ ਦਿੱਖ ਜਿਹੜੀ ਹੈ ਉਹ ਬਹੁਤ ਵਧੀਆ ਕੀਤੀ ਗਈ। ਸਾਰੇ ਮੰਦਿਰ ਨੂੰ ਰੈਨੋਵੇਟ ਕਰਨ ਤੋਂ ਬਾਅਦ ਇਸ ਸਾਲ ਜਿਹੜਾ ਛੱਤੀਵਾਂ ਸਾਲਾਨਾ ਜਾਗਰਣ ਜਿਹੜਾ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ। ਸਾਰੇ ਹੀ ਸਾਡੇ ਏ ਬਲਾਕ, ਸੀ ਬਲਾਕ ਨਿਵਾਸੀ ਸਾਰਿਆਂ ਦਾ ਸਹਿਯੋਗ ਅਤੇ ਜੇ.ਐਮ.ਡੀ ਗਰੁੱਪ ਜਿਹੜਾ ਉਹਨਾਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ, ਜਿਹੜਾ ਜੇ.ਐਮ.ਡੀ ਗਰੁੱਪ ਦੇ ਜਿਹੜੇ ਫਾਊਂਡਰ ਹੈ ਅ, ਰਾਜਾ ਕਿੰਗ ਜੀ, ਉਹਨਾਂ ਵੱਲੋਂ ਇਸ ਸਾਲ ਜਿਹੜਾ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਜੀ ਨੂੰ ਤਾਲਮੇਲ ਕਰਕੇ ਜਾਗਰਣ ਦਾ ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਉਹਦੇ 'ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਪ੍ਰਧਾਨ ਜੀ ਨੂੰ ਕਿ ਆਉਣ ਵਾਲੇ ਜਿਹੜੇ ਹਰ ਸਾਲ ਜਿਹੜਾ ਜਾਗਰਣ ਹੋਏਗਾ, ਉੱਥੇ ਹੀ ਹਮੇਸ਼ਾ ਉਹ ਵੱਧ ਚੜ੍ਹ ਕੇ ਜਿਹੜਾ ਮੰਦਿਰ ਦੀ ਮਹਾਮਾਈ ਦੇ ਜਾਗਰਣ ਦੀ ਜਿਹੜੀ ਹੈ ਸੇਵਾ ਨਿਭਾਉਣ ਦਾ ਉਹਨਾਂ ਨੂੰ ਮੌਕਾ ਮਿਲੇਗਾ। ਔਰ ਮੈਂ ਸਾਰੇ ਹੀ ਆਪਣੇ ਮੰਦਿਰ ਕਮੇਟੀ ਦੇ ਪ੍ਰਧਾਨ ਜੀ ਓਮ ਪ੍ਰਕਾਸ਼ ਜੀ ਔਰ ਮੇਰੇ ਸਹਿਯੋਗੀ ਸੁਪਰਡੈਂਟ ਮਨੀਸ਼ ਸੂਦ ਜੀ ਔਰ ਸਾਡੇ ਕਲੋਨੀ ਨਿਵਾਸੀ ਸੁਰਿੰਦਰ ਜੀ ਔਰ ਮੈਡਮ ਸਾਡੇ ਪੱਤਰਕਾਰ ਜੀ ਏ ਬਲਾਕ ਤੋਂ ਔਰ ਉਹਨਾਂ ਦੇ ਨਾਲ ਆਏ ਸਾਰੇ ਹੀ ਆਪਣੇ ਕਲੋਨੀ ਨਿਵਾਸੀਆਂ ਦਾ, ਪੰਡਤ ਜੀ ਸਾਡੇ ਮੰਦਿਰ ਦੇ ਬਹੁਤ ਹੀ ਵਧੀਆ ਜਿਹੜੇ ਆ ਇੱਥੇ ਸੇਵਾਵਾਂ ਨਿਭਾ ਰਹੇ ਆ, ਔਰ ਸਾਰੇ ਹੀ ਆਪਣੇ ਕਲੋਨੀ ਨਿਵਾਸੀਆਂ ਵੱਲੋਂ ਮੈਂ ਸਾ- ਆਉਣ ਵਾਲੇ ਜ- ਇਸ ਸ਼ੁਭ ਦਿਹਾੜੇ ਦੀਆਂ ਸਾਰਿਆਂ ਨੂੰ ਅ, ਮੁਬਾਰਕਾਂ ਦਿੰਦਾ ਔਰ ਮਹਾਮਾਈ ਇਸੇ ਤਰ੍ਹਾਂ ਸਾਰਿਆਂ ਤੇ ਆਪਣੀ ਦਇਆ ਦ੍ਰਿਸ਼ਟੀ ਕਿਰਪਾ ਜਿਹੜੀ ਉਹ ਬਣਾਈ ਰੱਖੇ। ਜੈ ਮਾਤਾ ਦੀ।
ਆਪਣਾ ਕੀ ਨਾਮ ਜੀ ਆਪਣਾ?
ਮੈਂ ਓਮ ਪ੍ਰਕਾਸ਼, ਮੰਦਰ ਪ੍ਰਧਾਨ।
ਮੰਦਰ ਦਾ ਨਾਂ ਕੀ?
ਮਾਂ ਵਾਲੇ ਮਾਂ ਵੈਸ਼ਨੋ ਦੇਵੀ ਸੇਵਕ ਸਭਾ ਸੀ ਬਲਾਕ ਅੰਮ੍ਰਿਤਸਰ ਵੱਲੋਂ, ਮੰਦਰ ਕਮੇਟੀ ਵੱਲੋਂ ਹਰ ਸਾਲ ਦਸਵੇਂ ਮਹੀਨੇ ਮਾਤਾ ਜੀ ਦਾ ਸਾਲਾਨਾ ਜਾਗਰਣ ਕੀਤਾ ਜਾਂਦਾ, ਜਿਹੜਾ ਕਿ ਇਸ ਸਾਲ ਛੱਤੀਵਾਂ ਸਾ- ਸਾਲਾਨਾ ਜਾਗਰਣ ਹੈਗਾ। ਇਹ ਸਾਰਿਆਂ ਦੇ ਸਹਿਯੋਗ ਨਾਲ, ਮੈਂਬਰ ਕਮੇਟੀ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ ਜੀ। ਤੇ ਇਹ ਅਸੀਂ ਮਤਲਬ ਕਹਿੰਦਾ ਜੀ ਆਪਣੀ ਸਾਰੀ ਕਲੈਕਸ਼ਨ ਕਰਕੇ ਜਿੰਨੀ ਵੀ ਸਾਡੀ ਸੰਗਤ ਹੈ ਉਹ ਆਪਣਾ ਹਿੱਸਾ ਪਾਉਂਦੀ ਹੈ ਤੇ ਉਹਦੇ ਨਾਲ ਹੀ ਅਸੀਂ ਇਹ ਜਾਗਰਣ ਸੰਪੂਰਨ ਕਰਦੇ ਹਾਂ ਜੀ।
ਜਵਾਨ ਬੱਚਿਆਂ ਨੂੰ, ਲੜਕੀਆਂ ਨੂੰ ਆਪਣੇ ਸਨਾਤਨ ਧਰਮ ਨੂੰ ਲੈ ਕੇ ਕੀ ਸੰਦੇਸ਼ ਹੈ ਜੀ?
ਸਾਡਾ ਸੰਦੇਸ਼ ਇਹੀ ਵੀ ਜਿਵੇਂ ਅਸੀਂ ਅੱਗੇ ਲੱਗੇ ਹਾਂ, ਉਹਨਾਂ ਨੂੰ ਵੀ ਇਹ ਅੱਗੇ ਲੱਗ ਕੇ ਹ- ਇਹ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ ਔਰ ਆਪਣੇ ਵੱਧ ਚੜ੍ਹ ਕੇ ਜਿੱਥੇ ਵੀ ਜੋ ਵੀ ਸਨਾਤਨ ਧਰਮ ਦਾ ਹੈ, ਉਹਨੂੰ ਅੱਗੇ ਬੜਾਵਾ ਦੇਣਾ ਚਾਹੀਦਾ ਜੀ।
हाँ जी पंडित, क्या नाम जी आपका?
हमारा नाम पंडित संतोष कुमार अवस्थी है।
जगह कौन सी है?
सी ब्लॉक, कैनाल कॉलोनी, ग्वाल मंडी चौक।
क्या कहना?
पुतलीघर।
महामाई का जागरण है।
महामाई का जागरण हमारा बड़ी ही धूमधाम से मनाया जाता है। आज छत्तीसवां जागरण है। माँ वैष्णो देवी माता रानी कृपा करती है सभी के ऊपर। सभी भक्तों का बहुत ही जोर शोर से साथ रहता है और माता रानी सब पर कृपा करें।
जवान बच्चे बच्चियां सनातन धर्म से दूर होते जा रहे हैं, क्या संदेश है जी?
हमारा उनके लिए संदेश है कि जैसे हम अपने माता पिता का, अपने परिवार का पालन पोषण करें, बगैर माता पिता के कुछ भी नहीं होता है। और जब तक हम माता पिता का वो नहीं करेंगे तब तक मंदिर में भी हमारा कोई वो नहीं होता है। इसलिए हम सभी नौजवानों से, सभी युवक युवतियों से ये प्रार्थना करते हैं कि सनातन धर्म ही हमारा सर्वश्रेष्ठ धर्म है और इसी सर्वश्रेष्ठ धर्म को आप मानते हुए आप सब आगे बढ़ें और सनातन धर्म को बढ़ाने में सहयोग दें।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਕਿਸ ਜਗ੍ਹਾ ਤੇ ਜਗਰਾਤਾ ਹੋਇਆ?
ਆਪਾਂ ਇਹ ਸੀ ਬਲੋਕ ਚ ਖਲੋਤੇ ਹਾਂ। ਸੀ ਬਲੋਕ ਚ ਮੰਦਿਰ ਹੈ, ਉਹ ਮੰਦਿਰ ਚ ਜਗਰਾਤਾ ਹੋਇਆ।
ਮੰਦਰ 'ਚ ਇੰਨਾ ਸੋਹਣਾ ਭਵਿਆ ਮਹਾਮਾਈ ਦਾ ਸ਼ਿੰਗਾਰ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਮੰਦਿਰ ਜੀ, ਇਹ ਸਾਰੀ ਸਾਡੇ ਆ ਪ੍ਰਧਾਨ ਜੀ ਸਾਡੇ ਮੰਦਿਰ ਦੇ ਕ- ਹੈਗੇ ਆ ਕਮੇਟੀ ਦੇ, ਇਹਨਾਂ ਦੀ ਸਾਰੀ ਬਦੌਲਤੀ ਹੋ ਰਿਹਾ। ਇਹ ਘੱਟੋ ਘੱਟ ਪਿਛਲੇ ਮੇਰੇ ਖਿਆਲ ਤੇ ਛੱਤੀ ਸਾਲ, ਛੱਤੀਵਾਂ ਜਗਰਾਤਾ ਤੇ ਸਾਰੇ ਛੱਤੀ ਸਾਲ ਤੋਂ ਇਸ ਮੰਦਿਰ ਦੀ ਸੇਵਾ ਕਰ ਰਹੇ ਆ। ਇਹ ਮੰਦਿਰ ਮੈਂ ਉਦੋਂ ਦਾ ਦੇਖਦਾ, ਇੱਥੇ ਮੰਦਿਰ ਬਿਲਕੁਲ ਛੋਟਾ ਜਿਹਾ ਸੀ ਤੇ ਇਹਨਾਂ ਦੀ ਮਿਹਨਤ ਬਦੌਲਤੀ ਇਹ ਸਾਰਾ ਦਾ ਮੰਦਿਰ ਸਾਰਾ ਇੰਨਾ ਡਿਵੈਲਪ ਹੋਇਆ।
ਕਮੇਟੀ ਮੈਂਬਰਾਂ ਨੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਛੱਤੀਵਾਂ ਸਾਲਾਨਾ ਜਾਗਰਣ ਹੈ ਨਾ ਜੀ, ਇਹਦੇ ਵਿੱਚ ਸਾਡਾ ਅਜੇ ਇੰਨੀ ਗੁੰਜਾਇਸ਼ ਨਹੀਂ ਕਰਨ ਦੀ, ਅਸੀਂ ਅਗਾਂਹ ਪਾਉਣਾ ਚਾਹੁੰਦੇ ਸੀ, ਲੇਕਿਨ ਸਾਨੂੰ ਰਾਜਾ ਕਿੰਗ ਜੀ ਨੇ ਸਹਿਯੋਗ ਦਿੱਤਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿੰਦਾ ਵੀ ਇਹ ਕਹਿੰਦੇ ਸੀ ਜੀ ਕਿ ਇਸ ਵਾਰ ਜੋ ਕੁਛ ਹੈਗਾ ਥੋੜ੍ਹਾ ਬਹੁਤਾ ਹੈ, ਲੇਕਿਨ ਅਗਲੀ ਵਾਰ ਇਸ ਤੋਂ ਵੀ ਵੱਧ ਚੜ੍ਹ ਕੇ ਮੈਂ ਆਪਣਾ ਸਹਿਯੋਗ ਦੇਵਾਂਗਾ ਤੇ ਕਦੇ ਵੀ ਮਾਤਾ ਰਾਣੀ ਦਾ ਜਗਰਾਤਾ ਰੁਕ ਨਹੀਂ ਸਕਦਾ ਮੇਰੇ ਜਦ ਤੱਕ ਮੇਰੇ ਲਾਈਫ ਹੈ।
ਹਾਂਜੀ, ਨਾਮ ਜੀ ਆਪਣਾ?
ਵਿਜੇ ਹਾਂਡਾ ਜੀ। ਜੈ ਮਾਤਾ ਦੀ ਜੀ। ਮੈਨੂੰ ਜੈ ਮਾਤਾ ਦੀ ਗਰੁੱਪ ਨੇ ਬੜਾ ਹੀ ਮੇਰਾ ਸੁਭਾਗਿਆ ਹੈ ਕਿ ਇਸ ਮੌਕਾ ਦਿੱਤਾ ਕਿ ਮਾਤਾ ਰਾਣੀ ਦੀ ਸੇਵਾ 'ਚ ਮੈਨੂੰ ਜਾਣ ਦਾ ਮੌਕਾ ਦਿੱਤਾ ਹੈ ਤੇ ਮੈਨੂੰ ਐਸੇ ਚੰਗੇ ਕੰਮਾਂ ਵਾਸਤੇ ਜਦੋਂ ਵੀ ਮੌਕਾ ਮਿਲੇਗਾ, ਮੈਂ ਵੱਧ ਚੜ੍ਹ ਕੇ ਹਿੱਸਾ ਲਵਾਂਗਾ। ਜੈ ਮਾਤਾ ਦੀ ਜੀ।
हाँ जी पंडित, क्या नाम जी आपका?
हमारा नाम पंडित संतोष कुमार अवस्थी है।
जगह कौन सी है?
सी ब्लॉक, कैनाल कॉलोनी, ग्वाल मंडी चौक।
क्या कहना?
पुतलीघर।
महामाई का जागरण है।
महामाई का जागरण हमारा बड़ी ही धूमधाम से मनाया जाता है। आज छत्तीसवां जागरण है। माँ वैष्णो देवी माता रानी कृपा करती है सभी के ऊपर। सभी भक्तों का बहुत ही जोर शोर से साथ रहता है और माता रानी सब पर कृपा करें।
जवान बच्चे बच्चियां सनातन धर्म से दूर होते जा रहे हैं, क्या संदेश है उनका?
हमारा उनके लिए संदेश है कि जैसे हम अपने माता पिता का, अपने परिवार का पालन पोषण करें, बगैर माता पिता के कुछ भी नहीं होता है। और जब तक हम माता पिता का वो नहीं करेंगे तब तक मंदिर में भी हमारा कोई वो नहीं होता है। इसलिए हम सभी नौजवानों से, सभी युवक युवतियों से ये प्रार्थना करते हैं कि सनातन धर्म ही हमारा सर्वश्रेष्ठ धर्म है और इसी सर्वश्रेष्ठ धर्म को आप मानते हुए आप सब आगे बढ़ें और ध- सनातन धर्म को बढ़ाने में सहयोग दें।